ਮੁੜ ਕੇ ਉਹਨੇ ਜਿਹੜਾ ਗੱਡੀ ਲੈ ਕੇ ਆਇਆ, ਉਹਨੂੰ ਵਾਪਸ ਮੋੜਾਂਗੇ।
ਹੂੰ
ਕੋਈ ਵੋਟ ਵੋਟ ਨਹੀਂ ਪਾਉਣੀ ਉਹਨੂੰ। ਹਾਂ, ਕਹਿਤਾ ਉਹਨੂੰ, ਜੇ ਸਾਡੀ ਸੜਕ ਬਣੂਗੀ ਫੇਰ ਆ ਜਾਊਗਾ ਉਹ ਵੋਟ ਲੈਣ, ਨਹੀਂ ਵੋਟ ਨਹੀਂ ਇੱਕ ਵੀ ਦੇਣੀ।
ਹੂੰ
ਨੂੰ ਜੀ ਇੱਕੋ ਚੇਤਾਵਨੀ ਦੇਣੀ ਚਾਹੁੰਦੇ ਆ, ਜੇ ਇਹਦਾ ਇੱਕ ਹਫ਼ਤੇ ਦੇ ਵਿੱਚ ਵਿੱਚ ਕੰਮ ਨਾ ਸ਼ੁਰੂ ਕੀਤਾ ਤਾਂ ਅਸੀਂ ਰੋਟੀ ਦੇ ਪੁਲ ਜਾਮ ਕਰਾਂਗੇ ਜੀ।
ਆਪਾਂ ਨੂੰ ਜੀ ਬਹੁਤ ਸਮੇਂ ਤੋਂ ਮੁਸ਼ਕਲ ਆ ਰਹੀ ਹੈ। ਤਕਰੀਬਨ ਮੈਂ ਪਿੰਡ 'ਚ ਸ਼ਿਫਟ ਹੋਇਆ ਜੀ ਦੋ ਸਾਲ ਪਹਿਲਾਂ, ਤੇ ਮੈਨੂੰ ਇਹ ਲੱਗ ਰਿਹਾ ਵੀ ਸ਼ਾਇਦ ਪਿੰਡ 'ਚ ਸ਼ਿਫਟ ਹੋ ਕੇ ਗਲਤੀ ਕਰ ਲਈ।
ਪਰਸੈਂਟ ਵੀ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ, ਸਿੰਗਲ ਇੱਕ ਪਰਸੈਂਟ। ਪਿਛਲੇ ਸਾਲ ਅਸੀਂ ਮਿੱਟੀ ਪਾਈ, ਬਹੁਤ ਸਾਰੇ ਸੇਵਾਦਾਰ ਮਿੱਟੀ ਪਵਾਉਂਦੇ ਨੇ ਕਿ।
ਨਾਭਾ ਹਲਕੇ ਦੇ ਦਰਜਣਾ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਵਾਲੀ ਬੀੜ ਦੁਸਾਂਝ ਸੜਕ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ। ਇੰਨੇ ਹਾਲਾਤ ਮਾੜੇ ਨੇ ਇਸ ਸੜਕ ਦੇ ਉੱਪਰ ਇੱਟਾਂ ਦੀ ਰੋੜੀ ਇੱਟਾਂ ਦੀ ਰੋੜੀ ਪਾ ਕੇ ਗੁਜ਼ਾਰਾ ਕੀਤਾ ਹੋਇਆ ਪੀ ਡਬਲਯੂ ਡੀ ਡਿਪਾਰਟਮੈਂਟ ਦਾ, ਕਿਉਂਕਿ ਇਸ ਰੋਡ ਤੇ ਰਾਤ ਦੇ ਸਮੇਂ ਕੋਈ ਵਿਅਕਤੀ ਆਪਦੇ ਘਰ ਨੂੰ ਨਹੀਂ ਜਾ ਸਕਦਾ। ਛੇ ਕਿਲੋਮੀਟਰ ਦਾ ਰੋਡ ਆ ਜਿਹੜਾ ਇਹ ਨਾਭਾ ਤੋਂ ਲੈ ਕੇ ਜੋੜੇ ਪੁਲਾਂ ਦੇ ਰੋਡ ਨੂੰ ਜੋੜਦਾ, ਜਿੱਥੋਂ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਬਾਈਪਾਸ ਜ਼ਰੂਰ ਬਣਿਆ ਸੀ, ਪਰ ਸਮੇਂ ਦੀਆਂ ਸਰਕਾਰਾਂ ਵੱਲੋਂ ਇਹਨਾਂ ਰੋਡਾਂ ਦੀ ਸਾਰ ਨਹੀਂ ਲਈ ਜਾਂਦੀ, ਕਿਉਂਕਿ ਜਿਹੜੇ ਲੋਕ ਨੇ ਰੋਡ ਟੈਕਸ ਵੀ ਦਿੰਦੇ ਨੇ ਤੇ ਥਾਂ ਥਾਂ ਟੋਲ ਪਲਾਜ਼ੇ ਵੀ ਨੇ, ਕਿਉਂਕਿ ਟੋਲ ਪਲਾਜ਼ਿਆਂ ਵਾਲੀਆਂ ਸੜਕਾਂ ਵੀ ਕਿਤੇ ਨਾ ਕਿਤੇ ਸਾਫ਼ ਸੁਥਰੀਆਂ ਜ਼ਰੂਰ ਦਿਖਾਈ ਦਿੰਦੀਆਂ ਨੇ, ਪਰ ਇਹ ਸੜਕ ਆ ਜਿਹੜੀ ਹੁਣ ਪਿਛਲੇ ਦੋ ਤਿੰਨ ਸਾਲਾਂ ਤੋਂ ਇਹਦੀ ਹਾਲਤ ਬੜੀ ਤਰਸਯੋਗ ਬਣੀ ਹੋਈ ਆ। ਪਿੰਡ ਦੇ ਲੋਕ ਖੜੇ ਨੇ, ਪਿੰਡ ਦੇ ਲੋਕ ਉਦੋਂ ਬਾਹਰ ਨਿਕਲਦੇ ਨੇ ਜਦੋਂ ਕੋਈ ਪਿੰਡ ਦੇ ਲੋਕਾਂ ਨੂੰ ਵੱਡੀ ਸਮੱਸਿਆ ਆਉਂਦੀ ਆ। ਇਹ ਉਹ ਲੋਕ ਨੇ ਜਿਹੜੇ ਸਰਕਾਰਾਂ ਬਣਾਉਂਦੇ ਨੇ, ਜਿਹੜੇ ਇੱਥੋਂ ਦੇ ਵਿਧਾਇਕ ਚੁਣਦੇ ਨੇ, ਪਰ ਵਿਧਾਇਕ ਜ਼ਰੂਰ ਚੁਣੇ ਜਾਂਦੇ ਨੇ, ਪਰ ਵਿਧਾਇਕ ਜਦੋਂ ਇਹਨਾਂ ਲੋਕਾਂ ਦੀ ਕੋਈ ਸਾਰ ਲੈਣ ਨਹੀਂ ਪਹੁੰਚਦਾ ਤਾਂ ਇਹ ਲੋਕ ਨੇ ਜਿਹੜੇ ਮਜਬੂਰ ਹੋ ਕੇ ਆਪਣੀਆਂ ਮੰਗਾਂ ਦੇ ਲਈ ਸੜਕਾਂ ਤੇ ਉਤਰਨ ਲਈ ਮਜਬੂਰ ਹੋ ਜਾਂਦੇ ਨੇ। ਫਿਰ ਲੋਕ ਸਰਕਾਰਾਂ ਕੀ ਕਹਿੰਦੀਆਂ ਨੇ, ਲੋਕ ਤਾਂ ਧਰਨੇ ਮੁਜ਼ਾਹਰੇ ਲਾਉਣ ਹਿਲੇ ਹੋਏ ਨੇ, ਪਰ ਹਿਲੇ ਹੋਏ ਨਹੀਂ, ਇਹ ਹਿਲੇ ਉਦੋਂ ਵੀ ਹੁੰਦੇ ਨੇ ਜਦੋਂ ਤੁਹਾਨੂੰ ਵੋਟਾਂ ਦਿੰਦੇ ਨੇ, ਵੋਟਾਂ ਦੇ ਕੇ ਤੁਹਾਨੂੰ ਚੁਣਦੇ ਨੇ, ਤੁਹਾਨੂੰ ਰਾਜ ਭਾਗ ਦਿੰਦੇ ਨੇ, ਕਿਉਂਕਿ ਤੁਸੀਂ ਇਹਨਾਂ ਦੀ ਪੰਜ ਸਾਲ ਸੇਵਾ ਕਰਨੀ ਹੁੰਦੀ ਹੈ। ਇਹਨਾਂ ਲੋਕਾਂ ਦੀਆਂ ਵੋਟਾਂ ਦੇ ਨਾਲ ਤੁਸੀਂ ਏਸੀਆਂ ਦੇ ਕਮਰਿਆਂ ਵਿੱਚ ਘੁੰਮਣ ਵਾਲੀਆਂ ਕੁਰਸੀਆਂ ਤੇ ਬੈਠ ਕੇ ਨਿੱਘ ਮਾਣਦੇ ਹੋ। ਇਹ ਉਹ ਲੋਕ ਨੇ ਜਿਹੜੇ ਇੱਕ ਇੱਕ ਕੀਮਤੀ ਵੋਟ ਹੁੰਦੀ ਹੈ ਲੋਕਾਂ ਦੀ, ਪਰ ਅੱਜ ਇਹ ਲੋਕ ਉਸ ਸੜਕ ਤੇ ਖੜੇ ਨੇ ਜਿਸ ਸੜਕ ਤੇ ਰਾਤ ਨੂੰ ਇਕੱਲਾ ਬੰਦਾ ਆਪਦੇ ਘਰ ਨਹੀਂ ਜਾ ਸਕਦਾ, ਕਿਉਂਕਿ ਇਹ ਲੋਕਾਂ ਤੋਂ ਵੀ ਸੁਣਾਂਗੇ। ਅਸੀਂ ਇੱਥੇ ਆਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਹੁਣ ਕੈਮਰੇ ਤੇ ਗੱਲਬਾਤ ਕਰਾਂਗੇ। ਇਹਨਾਂ ਨੇ ਇਹੀ ਦੱਸਿਆ ਕੋਈ ਰਿਸ਼ਤੇਦਾਰ ਨਹੀਂ ਘਰ ਦੇ ਵਿੱਚ ਪਹੁੰਚ ਸਕਦਾ, ਕੋਈ ਵਿਆਹ ਸ਼ਾਦੀ ਸਮਾਗਮ ਹੁੰਦਾ ਉਹ ਆਪਦੇ ਘਰ ਨਹੀਂ ਲਿਜਾ ਸਕਦਾ। ਪੰਜ ਤੋਂ ਦਸ ਦਸ ਚੋਰ ਰਸਤਿਆਂ ਦੇ ਵਿੱਚ ਕਿਰਪਾਨਾਂ ਹਥਿਆਰ ਲੈ ਕੇ ਖੜ੍ਹਦੇ ਨੇ, ਲੁੱਟ ਕੇ ਕੁੱਟਦੇ ਨੇ ਤੇ ਉਸ ਤੋਂ ਬਾਅਦ ਫਿਰ ਆਲਾ ਆਪਦੇ ਘਰਾਂ ਨੂੰ ਜਾਂਦਾ। ਤਾਂ ਹਾਲਾਤ ਹੁਣ ਅਸੀਂ ਇਹਨਾਂ ਤੋਂ ਜਾਣਾਂਗੇ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤ ਕਿੰਨੇ ਕੁ ਮਾੜੇ ਨੇ ਇਸ ਰੋਡ ਦੇ?
ਹਾਲਾਤ ਤਾਂ ਬਹੁਤ ਮਾੜੇ ਨੇ ਜੀ, ਤੇ ਸਾਡੀ ਦੇਵ ਮਾਨ ਸਾਹਿਬ ਨੂੰ ਬੇਨਤੀ ਹੈ, ਪਹਿਲਾਂ ਤਾਂ ਅਸੀਂ ਸਾਰੇ ਪਿੰਡ ਨੇ ਆ ਪਾਰਟੀਆਂ ਛੱਡ ਕੇ ਆਪ ਪਾਰਟੀ ਨੂੰ ਵੋਟਾਂ ਪਾਈਆਂ, ਇਹਨਾਂ ਨੂੰ ਐਮ ਐਲ ਏ ਬਣਦੇ ਬਣਾਇਆ, ਤੇ ਹੁਣ ਸਾਡੀ ਗੱਲ ਨਹੀਂ ਸੁਣਦੇ। ਸਾਡੀ ਬੇਨਤੀ ਉਹਨਾਂ ਨੂੰ ਵੀ ਇਹਦਾ ਹਫ਼ਤੇ ਦੇ ਵਿੱਚ ਵਿੱਚ ਰਿਪੇਅਰ ਦਾ ਕੰਮ ਸ਼ੁਰੂ ਕੀਤਾ ਜਾਵੇ, ਤੇ ਫੇਰ ਉਹਨਾਂ ਨੂੰ ਚੇਤਾਵਨੀ ਅਜੇ ਨਹੀਂ ਕਰਦੇ, ਅਸੀਂ ਰੋਟੀ ਦੇ ਪੁਲਾਂ ਤੇ ਜਾ ਕੇ ਆਪਦਾ ਧਰਨਾ ਲਾਵਾਂਗੇ, ਰੋਡਾਂ ਜਾਮ ਕਰਾਂਗੇ ਤੇ ਅਗਲੀ ਕਾਰਵਾਈ ਅਸੀਂ ਆਪਦੇ ਤੌਰ ਤੇ ਪਾ ਦਾਂਗੇ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੱਸੋ, ਉਧਰ ਨਾ ਦੱਸੋ, ਉਹਨਾਂ ਦੇ ਕੰਨ 'ਚ ਨਾ ਦੱਸੋ, ਸਾਡੇ ਮਾਈਕ ਤੇ ਦੱਸੋ ਕੀ ਪ੍ਰੋਬਲਮ ਕੀ ਆ।
ਜੇ ਹੁਣ ਆਉਣ ਵਾਲੇ ਸਮੇਂ ਸਾਡਾ ਹਫ਼ਤੇ 'ਚ ਕੰਮ ਇਹਨਾਂ ਨੇ ਸ਼ੁਰੂ ਨਾ ਕਰਿਆ ਜੀ, ਅਸੀਂ ਪਿੰਡਾਂ 'ਚ ਆਉਣਾ ਇਹਨਾਂ ਦਾ ਬੰਦ ਕਰ ਦਾਂਗੇ ਸਰਕਾਰ ਦਾ।
ਹੂੰ
ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਸਾਡਾ ਤਾਂ ਇਹੀ ਰੋਸ ਆ ਜੀ।
ਬਿਲਕੁਲ, ਲੋਕ ਅੱਕੇ ਹੋਏ ਨੇ, ਲੋਕ ਚੇਤਾਵਨੀ ਦੇ ਰਹੇ ਨੇ ਜਿਹੜੇ ਮੌਜੂਦਾ ਸਰਕਾਰ ਦੇ ਵਿਧਾਇਕ ਨੇ। ਕਿਉਂ ਜਾਣਦੇ ਹੋ ਤੁਸੀਂ ਵੀ ਜਦੋਂ ਲਾਉ ਨਾਂ ਲੈਂਦੇ ਆਲਾ ਕਹਿੰਦਾ ਜਾਣ ਕੇ ਨਾਂ ਲੈ ਰਹੇ ਨੇ। ਬਾਪੂ ਬੜੇ ਗੁੱਸੇ 'ਚ ਲੱਗ ਰਹੇ ਹੋ ਤੁਸੀਂ ਵੀ, ਹੈ ਨਾ?
ਨਹੀਂ ਨਹੀਂ, ਕੋਈ ਨਾ, ਮੈਂ ਤਾਂ ਬਹੁਤ ਠੀਕ ਹਾਂ।
ਅੱਛਾ, ਨਹੀਂ ਸੜਕ ਕਰਕੇ ਕਹਿੰਦੇ ਗੁੱਸਾ ਤਾਂ ਆਉਂਦਾ।
ਹਾਂ, ਉਹ ਕੋਈ ਗੱਲ ਨਹੀਂ, ਉਹ ਤਾਂ ਹੁੰਦਾ ਹੀ ਹੈ ਵੀਰਾ, ਜਦੋਂ ਤਕਲੀਫ ਹੁੰਦੀ ਹੈ। ਇਹ ਨਹੀਂ ਪਤਾ ਵੀ ਇੱਥੋਂ ਨਿਕਲ ਕੇ ਅਗਲਾ ਘੇਰ ਲੈਂਦਾ। ਮਾਤੜ ਵਰਗੇ ਤਾਂ ਫਿਰ ਉਹੀ ਸਾਹ ਸੁੱਕ ਜਾਂਦੇ ਨੇ, ਕਰੂ ਕੀ? ਬੁੜੇ ਠੇਰੇ ਤਾਂ ਉਹੀ ਦਬਕਾ ਮਾਰਿਆ ਉਹ ਗਿਰਪੂ, ਕੀ ਕ- ਕਰਾਂਗੇ?
ਕਿਉਂ ਸੁਣ ਕਿਉਂ ਨਹੀਂ ਰਹੇ ਤੁਸੀਂ? ਵੋਟਾਂ ਪਾਈਆਂ ਨੇ, ਵੋਟਾਂ ਨਾਲ ਸਰਕਾਰ ਬਣਾਈ ਆ ਤੁਸੀਂ ਆਮ ਆਦਮੀ ਪਾਰਟੀ ਦੀ ਪੰਜਾਬ 'ਚ।
ਸਰਕਾਰ ਤਾਂ ਬਣਾਈ ਆ ਔਰ ਵੋਟਾਂ ਲੈ ਕੇ ਭੁੱਲ ਜਾਂਦੇ ਨੇ ਸਭ, ਕੋਈ ਨਹੀਂ ਯਾਦ ਰੱਖਦਾ। ਉਦੋਂ ਤਾਂ ਕਹਿੰਦੇ ਨੇ ਅਸੀਂ ਸਭ ਕੁਝ ਕਰਾਂਗੇ, ਮੁੜ ਕੇ ਸਾਨੂੰ ਕੋਈ ਨਹੀਂ ਪੁੱਛਦਾ।
ਕੋਈ ਨਹੀਂ ਪੁੱਛਦਾ। ਹੁਣ ਅੱਜ ਇਸ ਕਰਕੇ ਤੁਹਾਨੂੰ ਇਸ ਰੋਡ ਤੇ ਆਵਾਜ਼ ਪਹੁੰਚਾਉਣੀ ਪੈ ਰਹੀ ਹੈ ਸਰਕਾਰ ਤੱਕ।
ਹਾਂ, ਪਹੁੰਚਾਉਣੀ ਪੈਂਦੀ ਹੈ। ਹੁਣ ਦੇਖੋ ਲੈ, ਜਿਹੜੇ ਜੰਗਲੀ ਡੰਗਰ ਨੇ ਇਹ ਸੜਕ ਦੇ ਉੱਤੇ ਆ ਜਾਂਦੇ ਨੇ, ਕਈ ਵਾਰੀ ਹਾਦਸੇ ਹੋਏ ਚੱਕ ਚੱਕ ਕੇ ਇਹ ਅ, ਸਹੀ ਸ- ਠਿਕਾਣੇ ਤੇ ਹਸਪਤਾਲਾਂ 'ਚ ਪਹੁੰਚਾਏ ਨੇ। ਉਸ ਟਾਈਮ ਕੋਈ ਨਹੀਂ ਲਵੇ ਲੱਗਦਾ ਜਦੋਂ ਰਾਤ ਨੂੰ ਵਾਰਦਾਤ ਹੁੰਦੀ ਹੈ।
ਕਹਿੰਦੇ ਚੋਰੀਆਂ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ।
ਚੋਰੀਆਂ ਬਹੁਤ ਹੁੰਦੀਆਂ ਨੇ, ਇਹ ਨਹੀਂ ਪਤਾ ਵੀ ਕਿੱਥੋਂ ਆ ਕੇ ਦ- ਦੋ ਤਿੰਨ ਕੋਠੇ ਕੋਠੇ ਮਸਟੰਡੇ ਉਹਦੀ ਕਹਿੰਦੇ ਲਿਆ ਕੀ ਹੈ, ਕੀ ਕੱਢੂਗਾ। ਹੁਣ ਤਾਂ ਨਸ਼ੇ ਦੀਆਂ ਗੋਲੀਆਂ ਪਿੱਛੇ ਵੀ ਐਂ ਕਹਿੰਦੇ ਜਿਹੜੇ ਦਸ ਰੁਪਏ ਬਣ ਗਏ ਉਹੀ ਚੰਗੇ ਨੇ।
ਬਿਲਕੁਲ। ਆ ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਪੀੜ੍ਹੀ ਦਾ ਅਹਿਮ ਰੋਲ ਸੀ ਆਮ ਆਦਮੀ ਸਰਕਾਰ ਬਣਾਉਣ ਦੇ ਵਿੱਚ, ਪਰ ਅੱਜ ਧਰਨਿਆਂ ਦੇ ਵਿੱਚ ਖੜੇ ਹੋ?
ਬਾਈ ਜੀ, ਤਕਰੀਬਨ ਇੱਦਾਂ ਮੰਨੋ ਵੀ ਹਰੇਕ ਪਿੰਡ 'ਚੋਂ ਦਸ ਤੋਂ ਪੰਦਰਾਂ ਬੰਦੇ ਨਸ਼ਾ ਕਰਦੇ ਨੇ, ਚਿੱਟਾ ਪੀਂਦੇ ਨੇ। ਇਹ ਸੜਕ ਦੀ ਰਿਪੇਅਰ ਤਕਰੀਬਨ ਦੋ ਵਾਰੀ ਸਾਡੇ ਪਿੰਡ ਦੇ ਵੱਲੋਂ ਅਤੇ ਨਾਲ ਦੇ ਪਿੰਡ ਦੇ ਵੱਲੋਂ ਮਿੱਟੀ ਪਾ ਕੇ ਕਰੀ ਜਾ ਚੁੱਕੀ, ਜੋ ਟੋਏ ਸੀ ਜਿੰਨੇ ਕਿ ਜਾਇਜ਼ ਸੀ ਉਹ ਭਰਤੇ, ਪਰ ਸਰਕਾਰ ਇਹ ਵੱਲ ਕੋਈ ਗੌਰ ਨਹੀਂ ਕਰ ਰਹੀ।
ਹਾਂਜੀ, ਇਹ ਗੱਲ।
ਆ ਕਿਸ ਤਰ੍ਹਾਂ ਦੇਖਦੇ ਹੋ, ਕਾਫੀ ਲੰਮੇ ਸਮੇਂ ਤੋਂ ਇਸ ਸੜਕ ਦੇ ਜਿਹੜੇ ਹਾਲਾਤ ਨੇ ਬੜੇ ਤਰਸਯੋਗ ਬਣੇ ਹੋਏ ਨੇ, ਪਰ ਅੱਜ ਇੱਕ ਮਜਬੂਰੀ ਕਰਕੇ ਤੁਹਾਨੂੰ ਪਿੰਡਾਂ ਦਾ ਇਕੱਠ ਕੀ- ਕਰਨਾ ਪਿਆ।
ਅਸੀਂ ਹੁਣ ਜੀ ਆਪਣਾ ਸਾਲੂਵਾਲ ਪਿੰਡ ਹੋ ਗਿਆ ਜੀ, ਮੇਰਾ ਪਿੰਡ ਰਾਜਗੜ੍ਹ ਹੈ ਜੀ, ਬਜੀਦਪੁਰ ਦੀ ਸੰਗਤ ਹੈ ਜੀ, ਉੱਪਲਾਂ ਦੀ ਸੰਗਤ ਹੈ ਜੀ, ਚਾਰ ਪੰਜ ਪਿੰਡਾਂ ਦੀ ਸੰਗਤ ਅਸੀਂ ਉਰੇ ਪਹੁੰਚੇ ਹਾਂ ਜੀ, ਤਾਂ ਤੁਹਾਨੂੰ ਬੁਲਾਇਆ ਤੇ ਤੁ ਤੁਹਾਡੇ ਸਾਹਮਣੇ ਹੈ ਜੀ, ਹਾਲ ਤਾਂ ਬਹੁਤ ਮਾੜਾ ਜੀ, ਕਿਉਂਕਿ ਕੋਈ ਬੰਦਾ ਸੇਫ ਹੀ ਨਹੀਂ ਜੀ ਹੈਗਾ। ਲੋਨ ਤਾਂ ਸਾਡੇ ਘਰਾਂ ਨੂੰ ਪੈਣ ਲੱਗ ਗਏ ਜੀ। ਹੁਣ ਵੀ ਸਾਨੂੰ ਜਿੰਨਾ ਸਾਡਾ ਜਦੋਂ ਨਾਭੇ ਨੂੰ ਜਾਂਦੇ ਹਾਂ ਜੀ, ਸਾਰਾ ਬੀੜ ਦਾ ਰਸਤਾ ਜੀ, ਦਰਖਤ ਟੁੱਟੇ ਹੋਏ ਨੇ ਜੀ। ਜਦੋਂ ਤਾਂ ਕੋਈ ਦਰਖਤ ਟੁੱਟ ਕੇ ਕੋਈ ਬੰਦਾ ਥੱਲੇ ਆ ਜਾਂਦਾ, ਫਿਰ ਤਾਂ ਹਾਦਸਾ ਹੋ ਜਾਂਦਾ ਜੀ। ਹੁਣ ਕੁਝ ਨਹੀਂ ਦਿਖ ਰਿਹਾ ਜੀ ਇਹਨਾਂ ਨੂੰ।
ਹੁਣ ਵੱਡੀ ਪ੍ਰੋਬਲਮ,
ਹਾਂਜੀ,
ਵੱਡੀ ਪ੍ਰੋਬਲਮ ਦੇ ਵਿੱਚ ਇਹ ਪਿੰਡਾਂ ਦੇ ਲੋਕ ਖੜੇ ਨੇ। ਜੀਤ ਜੀ ਆਜੋ, ਤੁਸੀਂ ਵੀ ਆਜੋ, ਫਿਰ ਤੁਹਾਨੂੰ ਕਹੋਗੇ ਸਾਡੀ ਇੰਟਰਵਿਊ ਨਹੀਂ ਕੀਤੀ ਤੁਸੀਂ, ਹੈ ਨਾ? ਹਾਂ, ਨਹੀਂ ਆਜੋ, ਦੁਬਾਰੇ ਵੀ ਆਜੋ, ਇੱਕ ਵਾਰੀ ਫਿਰ ਕਰ ਲਈਏ। ਅਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਸਰਕਾਰਾਂ ਦੇ ਵਿੱਚ ਰਹੇ ਹੋ, ਹਾਲਾਤ ਬਹੁਤ ਮਾੜੇ ਨੇ।
ਹਾਲ ਤਾਂ ਤੁਹਾਨੂੰ ਦਿਖ ਹੀ ਰਿਹਾ ਵੀ ਕੀ ਹਾਲ ਤੁਹਾਡੇ ਜੀ। ਸਾਨੂੰ ਦੱਸਣ ਦੀ ਲੋੜ ਪੈਣੀ ਨਹੀਂ, ਸਾਡੇ ਕਿੰਨੇ ਬੰਦੇ ਖੜੇ ਨੇ ਜਿਹੜੇ ਮਤਲਬ ਹੈਰਾਨ ਹੋ ਰਹੇ ਨੇ ਪਿੰਡਾਂ ਦੇ। ਅਸੀਂ ਤਾਂ ਸਾਡੇ ਤਿੰਨ ਚਾਰ ਪਿੰਡੇ ਨੇ, ਇਹਦਾ ਬਾਕੀ ਵੀ ਦਿਨਾਂ ਦੇ ਵਿੱਚ ਜੇ ਨਾ ਕੁਛ ਹੋਇਆ ਤਾਂ ਸਾਡੇ ਇੱਥੇ ਬਹੁਤ ਪਿੰਡ ਇਕੱਠੇ ਹੋ ਜਾਣਗੇ।
ਬਿਲਕੁਲ, ਪਿੰਡਾਂ ਦੇ ਲੋਕਾਂ ਨੇ ਇੱਕ ਵਾਰ ਤਾਂ ਜ਼ਰੂਰ ਚੇਤਾਵਨੀ ਦੇ ਦਿੱਤੀ ਆ ਪੀਡਬਲਯੂਡੀ ਡਿਪਾਰਟਮੈਂਟ ਅਤੇ ਪੰਜਾਬ ਸਰਕਾਰ ਨੂੰ, ਜੇਕਰ ਇਸ ਰੋਡ ਨੂੰ ਇੱਕ ਹਫ਼ਤੇ ਦੇ ਵਿੱਚ ਬਣਾਉਣਾ ਸ਼ੁਰੂ ਨਾ ਕੀਤਾ ਕਹਿੰਦੇ ਤਾਂ ਰੋਟੀ ਦੇ ਪੁਲ ਨੇ ਜਿਹੜੇ, ਰੋਟੀ ਦੇ ਪੁਲ, ਉਹ ਪੁਲਾਂ ਦੀ ਗੱਲ ਕਰਦੇ ਆ ਜਿਹੜੇ ਪਟਿਆਲਾ, ਲੁਧਿਆਣਾ, ਮਲੇਰਕੋਟਲਾ, ਅੰਮ੍ਰਿਤਸਰ ਵੱਡੇ ਸ਼ਹਿਰਾਂ ਨੂੰ ਆਪਸ ਦੇ ਵਿੱਚ ਜੋੜਦਾ, ਕਹਿੰਦੇ ਉਹ ਰੋਡ ਨੂੰ ਅਸੀਂ ਜਾਮ ਕਰ ਦੇਣਾ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਸੁੱਤੀ ਪਈ ਸਰਕਾਰ ਦੀ ਅੱਖ ਕਦੋਂ ਹਫ਼ਤੇ 'ਚ ਖੁੱਲ੍ਹਦੀ ਆ ਜਾਂ ਧਰਨਾ ਲੱਗਣ ਤੋਂ ਬਾਅਦ ਖੁੱਲ੍ਹਦੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।